ਬਾਬਾ ਕਰਨੈਲ ਸਿੰਘ ਈਸੜ ਭਵਨ ਵਿਖੇ PSEB EMPLOYEES federation ਏਕਟ ਪੰਜਾਬ ਅਤੇ ਪਾਵਰਕਾਮ ਟਰਾਂਸਕੋ ਪੈਨਸ਼ਨਰ ਯੂਨੀਅਨ ਪੰਜਾਬ ਵੱਲੋਂ ਸਾਂਝੇ ਤੌਰ ਤੇ ਸਾਥੀ ਐਸ.ਐਚ. ਪਰਮਾਰ ਦੇ ਜਨਮ ਦਿਨ ਤੇ ਸਿਧਾਂਤਕ ਟ੍ਰੇਡ ਯੂਨੀਅਨ ਸਕੂਲ ਲਗਾਇਆ ਗਿਆ। ਇਸ ਸਕੂਲ ਦੀ ਪ੍ਰਧਾਨਗੀ ਸਾਥੀ ਪ੍ਰਧਾਨ ਗੁਰਪ੍ਰੀਤ ਸਿੰਘ ਗੰਡੀਵਿੰਡ ਅਤੇ ਚਮਕੌਰ ਸਿੰਘ ਨੇ ਸਾਂਝੇ ਤੌਰ ਤੇ ਕੀਤੀ ਹੈ। ਸਕੂਲ ਵਿੱਚ ਸਾਥੀ ਐਚ.ਐਸ. ਪਰਮਾਰ ਦੀ ਫੈਡਰੇਸ਼ਨ ਏਕਟ ਨੂੰ ਦਿੱਤੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਹੈ। ਸਮਾਗਮ ਵਿੱਚ ਪੰਜਾਬ ਏਕਟ ਪੰਜਾਬ ਦੇ ਪ੍ਰਧਾਨ ਬੰਤ ਸਿੰਘ ਬਰਾੜ, ਜਨਰਲ ਸਕੱਤਰ ਨਿਰਮਲ ਸਿੰਘ ਧਾਲੀਵਾਲ ਨੇ ਸੰਬੋਧਨ ਕਰਦਿਆਂ ਅਜੋਕੇ ਸਮੇਂ ਵਿੱਚ ਟ੍ਰੇਡ ਯੂਨੀਅਨ ਦੀ ਮਹੱਤਤਾ ਬਾਰੇ ਦੱਸਿਆ ਅਤੇ ਕੇਂਦਰ ਸਰਕਾਰ ਵੱਲੋਂ 29 ਲੇਬਰ ਕਾਨੂੰਨ ਨੂੰ ਬਦਲ ਕੇ 4 ਨੰਬਰ ਕੋਡਾਂ ਵਿੱਚ ਬਦਲਣ ਦੀ ਨਿਖੇਧੀ ਕੀਤੀ ਹੈ। ਏਕਟ ਪੰਜਾਬ ਦੇ ਪ੍ਰਧਾਨ ਨੇ ਦੇਸ਼ ਵਿੱਚ ਜੰਗ ਦੇ ਹਾਲਾਤਾਂ ਬਾਰੇ ਵਿਚਾਰ ਚਰਚਾ ਕਰਦਿਆਂ ਕਿਹਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਦੋਵਾਂ ਸੂਬਾਈ ਆਗੂਆਂ ਨੇ ਮੁਲਾਜ਼ਮਾਂ ਤੇ ਮਜ਼ਦੂਰਾਂ ਨੂੰ 20.5.25 ਦੀ ਦੇਸ਼ ਵਿਆਪੀ ਹੜਤਾਲ ਨੂੰ ਕਾਮਯਾਬ ਕਰਨ ਲਈ ਕੋਈ ਵੀ ਕਸਰ ਬਾਕੀ ਨਾ ਛੱਡਣ ਦੇ ਆਦੇਸ਼ ਦਿੰਦਿਆਂ ਕਿਹਾ ਕਿ ਮਿਹਨਤਕਸ਼ ਲੋਕ ਸਰਕਾਰ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਤੇ ਨਿੱਜੀਕਰਨ ਦੇ ਖਿਲਾਫ ਉੱਠ ਖੜ੍ਹੇ ਹੋਣ। ਜੇਕਰ ਮਿਹਨਤਕਸ਼ ਸਮਾਂ ਰਹਿੰਦਿਆਂ ਨਾ ਜਾਗਿਆ ਤਾਂ ਸੰਵਿਧਾਨ ਵਿਰੋਧੀ ਸਰਕਾਰ ਅਤੇ ਕਾਰਪੋਰੇਟ ਘਰਾਣਿਆਂ ਦੀ ਜੁੰਡਲੀ ਨੇ ਦੇਸ਼ ਦਾ ਸਭ ਕੁਝ ਵੇਚ ਵੱਟ ਕੇ ਛਕ ਜਾਣਾ ਹੈ। ਗਰੀਬ ਅਤੇ ਅਮੀਰ ਦੇ ਵਧ ਰਹੇ ਪਾੜੇ ਨੂੰ ਰੋਕਣ ਲਈ ਆਪਣੇ ਹੱਕਾਂ ਹਕੂਕਾਂ ਦੀ ਪ੍ਰਾਪਤੀ ਲਈ ਹਰ ਮਿਹਨਤਕਸ਼ ਇਸ ਦੇਸ਼ ਵਿਆਪੀ ਅੰਦੋਲਨ ਦਾ ਹਿੱਸਾ ਬਣੇ। ਆਓ ਦੇਖਦੇ ਹਾਂ ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾਂ ਦੀ ਇਹ ਖਾਸ ਰਿਪੋਰਟ।
ਹਾਂ, ਅੱਜ PSEB EMPLOYEES federation ਏਟਕ ਦੀ ਪੰਜਾਬ ਦੀ ਮੀਟਿੰਗ ਸੀ। ਬਹੁਤ ਉੱਘੇ ਆਗੂ ਕਾਮਰੇਡ ਪਰਮਾਰ ਦੀ ਯਾਦ ਵਿੱਚ ਸਾਰੇ ਇਕੱਠੇ ਹੋਏ ਸੀ। ਸਾਰੇ ਸਾਥੀਆਂ ਨੇ ਉਹਨਾਂ ਨੂੰ, ਉਹਨਾਂ ਦੀ ਜਥੇਬੰਦੀ ਨੂੰ, ਉਹਨਾਂ ਨੂੰ ਯਾਦ ਕੀਤਾ ਔਰ ਉਹਨਾਂ ਦੇ ਸੁਪਨੇ ਪੂਰੇ ਕਰਨ ਦੇ ਵਾਸਤੇ ਸਹੁੰਆਂ ਖਾਧੀਆਂ। ਅਸੀਂ ਜਥੇਬੰਦੀ ਨੂੰ ਤਕੜੀ ਕਰਾਂਗੇ ਔਰ ਪੰਜਾਬ ਦੇ ਵਿੱਚ ਅਸੀਂ ਸਾਰੀਆਂ ਦੂਜੀਆਂ ਜਥੇਬੰਦੀਆਂ, ਖੱਬੀਆਂ ਜਮਹੂਰੀ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਪੰਜਾਬ ਦੀਆਂ ਮਜ਼ਦੂਰਾਂ ਦੇ ਵਾਸਤੇ ਵੀ, ਸਿਆਸੀ ਤੌਰ ਦੇ ਉੱਤੇ ਵੀ ਔਰ ਇਕਨੋਮਿਕ ਤੌਰ ਤੇ ਪੰਜਾਬ ਨੂੰ ਬਿਹਤਰ ਬਣਾਉਣ ਵਾਸਤੇ, ਫੈਡਰਲ ਢਾਂਚੇ ਨੂੰ ਤਕੜਾ ਕਰਨ ਦੇ ਵਾਸਤੇ, ਹਿੰਦੁਸਤਾਨ ਦੇ ਸੰਵਿਧਾਨ, ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਅਸੀਂ ਆਪਣੀ ਪੂਰੀ ਵਾਹ ਲਾਵਾਂਗੇ। ਧੰਨਵਾਦ।
ਬਰਾੜ ਸਾਹਿਬ, ਜੰਗ ਦਾ ਮਸਲਾ, ਇਹਦੇ ਬਾਰੇ ਕੀ?
ਜੰਗ ਦੇਖੋ, ਅਸੀਂ ਚਾਹਾਂਗੇ ਹਰ ਕਿਸਮ ਦੇ ਅੱਤਵਾਦ ਦੇ ਖਿਲਾਫ ਹੈ ਅਸੀਂ, ਸਾਡੀ AITUC, ਸਾਡੀਆਂ ਲੈਫਟ ਪਾਰਟੀਆਂ, ਅੱਤਵਾਦ ਖਤਮ ਹੋਣਾ ਚਾਹੀਦਾ ਹੈ। ਜੋ ਕੁਛ ਸਾਡੇ ਹਿੰਦੁਸਤਾਨ 'ਚ ਹੋਇਆ, ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ 'ਚ ਹੋਇਆ, 26 ਵਿਅਕਤੀ ਵਿਚਾਰੇ ਇਨੋਸੈਂਟ ਮਾਰ ਦਿੱਤੇ ਗਏ, ਬਹੁਤ ਨਿਖੇਧੀਯੋਗ ਸੀ। ਪਰ ਅਸੀਂ ਚਾਹਾਂਗੇ ਕਿ ਹਿੰਦੁਸਤਾਨ ਔਰ ਪਾਕਿਸਤਾਨ ਦੀਆਂ ਸਰਕਾਰਾਂ ਨੂੰ ਇਸ ਨੂੰ ਐਸਕਲੇਸ਼ਨ ਨਹੀਂ ਚਾਹੀਦੀ, ਵਧਣਾ ਨਹੀਂ ਚਾਹੀਦਾ। ਦੋਵੇਂ ਦੇਸ਼ਾਂ 'ਚ ਬਹੁਤ ਵੱਡਾ ਨੁਕਸਾਨ ਹੋਊਗਾ, ਲੋਕਾਂ ਦਾ ਜਾਨ ਮਾਲ ਦਾ ਨੁਕਸਾਨ ਹੋਊਗਾ। ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਅਪੀਲ ਕਰਾਂਗੇ, ਜੋ ਕੁਝ ਕਰ ਲਿਆ ਠੀਕ ਹੈ, ਇਸ ਤੋਂ ਅਗਾਂਹ ਰਿਸਟ੍ਰੇਂਟ ਵਰਤੀ ਜਾਵੇ ਔਰ ਸ਼ਾਂਤੀ ਵਾਸਤੇ ਸਾਨੂੰ ਕਦਮ ਚੁੱਕਣੇ ਚਾਹੀਦੇ।
ਦੇਖੋ, ਮੈਂ ਜਨਰਲ ਸੈਕਟਰੀ ਪੰਜਾਬ ਏਟਕ ਨਿਰਮਲ ਸਿੰਘ ਧਾਲੀਵਾਲ। ਅੱਜ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਪੰਜਾਬ ਵੱਲੋਂ ਅਤੇ ਪਾਵਰਕਾਮ ਐਂਡ ਟਰਾਂਸਕੋ ਰਿਟਾਇਰ ਇੰਪਲਾਈਜ਼ ਯੂਨੀਅਨ ਵੱਲੋਂ ਮਰਹੂਮ ਨੇਤਾ ਐਚ ਐਸ ਪਰਮਾਰ, ਜਿਹੜੇ ਬਿਜਲੀ ਬੋਰਡ ਦੇ ਵੱਡੇ ਆਗੂ ਸਨ, ਉਹਨਾਂ ਦਾ ਅੱਜ ਜਨਮ ਦਿਨ ਸੀ। ਉਹਨਾਂ ਦੇ ਜਨਮ ਦਿਨ ਦੇ ਮੌਕੇ ਦੇ ਉੱਤੇ ਬਿਜਲੀ ਬੋਰਡ ਦੀ ਜਥੇਬੰਦੀ ਵੱਲੋਂ ਇੱਕ ਚੇਤਨਾ ਕੈਂਪ ਵਾਂਗੂ ਆਯੋਜਨ ਕੀਤਾ ਜਾਂਦਾ, ਜਿੱਥੇ ਸਕੂਲਿੰਗ ਕਹਿ ਲਈਏ ਜਾਂ ਅੱਜ ਦੀਆਂ ਜਿਹੜੀਆਂ ਸਾਡੇ ਸਮਾਜ ਨੂੰ, ਸਾਡੀਆਂ ਜਥੇਬੰਦੀਆਂ ਨੂੰ, ਮਜ਼ਦੂਰ ਜਮਾਤ ਨੂੰ ਜਿਹੜੀਆਂ ਸਮੱਸਿਆਵਾਂ ਦਰਪੇਸ਼ ਨੇ, ਉਹਨਾਂ ਸਮੱਸਿਆ ਦੇ ਬਾਰੇ ਚਿੰਤਨ ਕਰਨ ਲਈ ਉਹ ਸਾਰਾ ਕੁਝ ਇਸ ਸਮਾਗਮ ਦੇ ਵਿੱਚ ਚੱਲਿਆ। ਔਰ ਅਸੀਂ ਇਸ ਗੱਲ ਨੂੰ ਉਭਾਰਿਆ ਵੀ ਜਿੱਥੇ ਸਾਡੀ ਜਥੇਬੰਦੀ ਆਪਣੇ ਮੁਲਾਜ਼ਮਾਂ ਦੀ ਮੁਕਾਮੀ ਤੌਰ ਤੇ ਲੜਾਈ ਲੜਦੀ ਹੈ, ਉਹਦੇ ਨਾਲ ਹੀ ਦੇਸ਼ ਦੀ ਮਜ਼ਦੂਰ ਜਮਾਤ ਦੇ ਸਾਹਮਣੇ ਜਿਹੜੇ ਮੁੱਦੇ ਨੇ ਇਸ ਵੇਲੇ ਸਰਕਾਰ ਵੱਲੋਂ, ਜਿਵੇਂ ਲੇਬਰ ਕੋਡ ਬਣਾਤੇ 4 29 ਕਾਨੂੰਨ ਤੋੜ ਕੇ ਉਜਰਤਾਂ ਜਾਮ ਕੀਤੀਆਂ ਜਾ ਰਹੀਆਂ ਨੇ, ਮਿਨੀਮਮ ਵੇਜ ਵਧਾਈ ਨਹੀਂ ਜਾ ਰਹੀ, ਪਬਲਿਕ ਸੈਕਟਰ ਨੂੰ ਖਤਮ ਕੀਤਾ ਜਾ ਰਿਹਾ ਹੈ, ਕੱਚੀਆਂ ਕੰਟਰੈਕਟ ਸਿਸਟਮ ਭਰਤੀ ਕੀਤਾ ਜਾ ਰਿਹਾ ਹੈ, ਓਲਡ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਜਾ ਰਹੀ, ਨਵੀਆਂ ਪੈਨਸ਼ਨ ਸਕੀਮਾਂ ਜਿਹੜੀਆਂ ਧੋਖੇਧੜੀ ਵਾਲੀਆਂ ਨੇ ਉਹ ਲਾਗੂ ਕੀਤੀਆਂ ਜਾ ਰਹੀਆਂ। ਇਹ ਸਾਰਾ ਕੁਝ ਮਜ਼ਦੂਰ ਜਮਾਤ ਦੇ ਉੱਤੇ ਜਿਹੜੇ ਹਮਲੇ ਨੇ, ਉਹ ਹਮਲਿਆਂ ਦੇ ਵਿਰੁੱਧ ਜਿਹੜੀ 20 ਮਈ ਨੂੰ ਹੜਤਾਲ ਹੈ, ਅਸੀਂ ਉਹਦਾ ਵੀ ਸੱਦਾ ਦਿੱਤਾ ਹੈ। ਇਸ ਹੜਤਾਲ ਦੇ ਵਿੱਚ ਜਿਹੜੇ 10 ਕੇਂਦਰੀ ਟ੍ਰੇਡ ਯੂਨੀਅਨ ਸੰਗਠਨ, ਫੈਡਰੇਸ਼ਨਾਂ ਔਰ ਹੋਰ ਇੰਡੀਪੈਂਡੈਂਟ ਸੰਗਠਨ ਜਿਹੜੇ ਔਰ ਸਮੇਤ ਕਿਸਾਨਾਂ ਦੀਆਂ ਜਥੇਬੰਦੀਆਂ ਇਸ ਹੜਤਾਲ ਨੂੰ ਇੱਕ ਪੂੰਜੀਪਤੀਆਂ ਦੀ ਲੁੱਟ ਦੇ ਵਿਰੁੱਧ, ਜਿਹੜਾ ਸਰਕਾਰ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾ ਕੇ ਹੇਠਲੇ ਲੋਕਾਂ ਦਾ ਜਿਹੜਾ ਗਲਾ ਘੋਟ ਰਹੀ ਹੈ, ਉਹਦੇ ਵਿਰੁੱਧ ਇਹ ਸਰਕਾਰ ਹੜਤਾਲ ਹੈ ਜਿਹੜੀ ਸਫਲ ਹੜਤਾਲ ਕਰਨ ਦਾ ਵੀ ਇੱਥੇ ਸੱਦਾ ਦਿੱਤਾ ਗਿਆ, ਜਿੱਥੇ ਅਸੀਂ ਨਾਲ ਲੀਡਰਸ਼ਿਪ ਨੂੰ ਸੁਚੇਤ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਰਾਜਨੀਤਿਕ ਸਤ੍ਹਾ ਦੇ ਉੱਤੇ ਜਿਹੜੇ ਕਾਬਜ਼ ਲੋਕ ਨੇ, ਸਾਡੇ ਵਿੱਚ ਵੰਡੀਆਂ ਪਾ ਕੇ ਲੋਕਾਂ ਨੂੰ ਜਾਤਾਂ, ਧਰਮਾਂ, ਮਜ਼ਹਬਾਂ ਦੇ ਨਾਂ ਦੇ ਉੱਤੇ ਵੰਡ ਕੇ ਜਿਵੇਂ ਸ਼ੋਸ਼ਣ ਕਰਨ ਦੇ ਉੱਤੇ ਆਧਾਰਿਤ ਉਹਨਾਂ ਦੀ ਰੀਤੀਆਂ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਭਾਂਜ ਦੇਣ ਵਾਸਤੇ ਸਾਨੂੰ ਚਤਰਫੇ ਤੌਰ ਦੇ ਉੱਤੇ ਸਿਆਣਾ ਹੋ ਕੇ ਵੀ ਸਮਾਜ ਦੇ ਵਿੱਚ ਵਿਚਰਨਾ ਚਾਹੀਦਾ। ਇਹ ਅੱਜ ਦੇ ਇੱਥੇ ਸਕੂਲਿੰਗ ਦੇ ਵਿੱਚ ਮੁੱਦੇ ਛੂਹੇ ਨੇ।
ਅੱਛਾ, ਜੰਗ ਦੇ ਮਾਹੌਲ ਦੇ ਉੱਤੇ ਇਹ ਕੀ?
ਦੇਖੋ, ਜੰਗ ਦੇ ਮਾਹੌਲ ਦੇ ਉੱਤੇ ਅਸੀਂ ਦੇਸ਼ ਦੇ ਨਾਲ ਆ, ਦੇਸ਼ ਭਗਤ ਲੋਕ ਆ ਅਸੀਂ। ਪਹਿਲਗਾਮ ਦੇ ਵਿੱਚ ਬੜੀ ਮਾੜੀ ਘਟਨਾ ਵਾਪਰੀ। ਪਾਕਿਸਤਾਨ ਮਿਲਟਰੀ ਰੂਲ ਹੋਣ ਕਰਕੇ ਉੱਥੇ ਪਾਕਿਸਤਾਨ ਇਸ ਤਰ੍ਹਾਂ ਦਾ ਹੈ ਵੀ ਉਹਨੇ ਉੱਥੇ ਆਤੰਕਵਾਦੀਆਂ ਨੂੰ ਜਾਂ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਵੀ ਉੱਥੇ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਨਹੀਂ। ਉਹ ਮੁਲਕ ਸਾਡੇ ਦੇਸ਼ ਦੇ ਵਿੱਚ ਟਾਈਮ ਐਂਡ ਅਗੇਨ ਜਿਹੜੀਆਂ ਸ਼ਰਾਰਤਾਂ ਕਰ ਰਿਹਾ ਔਰ ਇੱਥੇ ਇਸ ਤਰ੍ਹਾਂ ਦੀ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਮਜ਼ਹਬ ਦਾ ਨਾਂ ਲੈ ਕੇ, ਹਿੰਦੂ ਕਹਿ ਕੇ ਜਿਹੜੇ ਪਹਿਲਗਾਮ ਦੇ ਵਿੱਚ ਬੰਦੇ ਮਾਰੇ ਗਏ ਨੇ, ਯਕੀਨ ਨਹੀਂ ਦਵਾਇਆ ਪਾਕਿਸਤਾਨ ਨੇ ਦੁਨੀਆ ਨੂੰ ਵੀ ਉਹਦਾ ਇਹਦੇ ਵਿੱਚ ਕੋਈ ਹੱਥ ਨਹੀਂ। ਸੋ ਇਹ ਇਸ ਤਰ੍ਹਾਂ ਦੀ ਜੰਗ ਦੇ ਵਿੱਚ ਜੇ ਕੋਈ ਦੇਸ਼ ਦੀ ਪ੍ਰਤਿਭਾ ਦੇ ਲਈ, ਦੇਸ਼ ਦੇ ਮਾਣ ਦੇ ਲਈ ਜਾਂ ਦੇਸ਼ ਦੇ ਨਾਲ ਕੋਈ ਸਾਜ਼ਿਸ਼ ਹੁੰਦੀ ਹੈ, ਜੇ ਬਾਰਡਰ ਦੇ ਉੱਤੇ ਕੋਈ ਜੰਗ ਹੁੰਦੀ ਹੈ, ਤਾਂ ਨੈਚੁਰਲੀ ਅਸੀਂ ਦੇਸ਼ ਭਗਤ ਪਹਿਲਾਂ ਤੇ ਉਦੋਂ ਅਸੀਂ ਸਰਕਾਰ ਦੇ ਤੇ ਮਿਲਟਰੀ ਫੋਰਸਸ ਦੇ ਨਾਲ ਇਸ ਜੰਗ ਦੇ ਵਿੱਚ ਜੋ ਵੀ ਸਾਡੀ ਭੂਮਿਕਾ ਹੋਊਗੀ, ਉਹ ਅਸੀਂ ਬਕਾਇਦਾ ਤੌਰ ਤੇ ਆਪਣੇ ਦੇਸ਼ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਨਿਭਾਵਾਂਗੇ।